ਖਾਲਸੇ ਦਾ ਸਾਜਨਾ ਦਿਹਾੜਾ ਵਾ ਅੱਜ ਵਿਸਾਖੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ, ਜਿੱਥੇ ਕਿ ਕਿਸਾਨੀ ਦੇ ਵਾਸਤੇ ਆਪਾਂ ਗੱਲ ਕਰਦੇ ਹਾਂ ਜਦੋਂ, ਤੇ ਉਦੋਂ ਜਦੋਂ ਵਿਸਾਖੀ ਆਉਂਦੀ ਆ, ਉਦੋਂ ਫਸਲਾਂ ਪੱਕ ਜਾਂਦੀਆਂ, ਕਣਕ ਪੱਕ ਜਾਂਦੀ ਆ ਤੇ ਕਿਸਾਨ ਝੂਮਦਾ, ਕਿਉਂਕਿ ਉਹਨੂੰ ਇੱਕ ਆਸ ਹੁੰਦੀ ਆ, ਆਸ ਦੀ ਕਿਰਨ ਸੀ ਜਿਹੜੀ ਉਹ ਕਣਕ ਹੁੰਦੀ ਹੈ ਤੇ ਉਹਦਾ ਖਾਤਰ ਉਹਨੂੰ ਖੁਸ਼ੀ ਦਾ ਰੌਂ ਹੁੰਦਾ। ਤੇ ਉੱਥੇ ਜੇ ਆਪਾਂ 325 ਸਾਲ ਪਹਿਲੋਂ ਦੀ ਗੱਲ ਕਰਦੇ ਹਾਂ ਤੇ ਉਸ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਆਨੰਦਾਂ ਦੀ ਪੁਰੀ ਵਿਖੇ ਖਾਲਸੇ ਦਾ ਜਨਮ ਹੁੰਦਾ। 325 ਸਾਲਾਂ ਦੇ ਵਿੱਚ ਜੋ ਪ੍ਰਾਪਤੀਆਂ, ਜੋ ਉਪਲਬਧੀਆਂ ਖਾਲਸੇ ਨੇ ਕੀਤੀਆਂ, ਉਹਦੇ ਬਾਰੇ ਵੀ ਤੁਸੀਂ ਜਾਣਦੇ ਹੋ। ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਆ, ਜਿੱਥੇ ਦਰਸ਼ਨ ਦਿਦਾਰੇ ਵੀ ਕਰ ਰਹੇ ਆ ਤੇ ਨਾਲ ਨਾਲ ਸੰਗਤ ਨਾਲ ਗੱਲਬਾਤ ਵੀ ਕਰਾਂਗੇ। ਤੇ ਸਾਡੇ ਨਾਲ ਇੰਗਲੈਂਡ ਦੀ ਧਰਤੀ ਤੋਂ ਹੀ ਸੰਗਤ ਪਹੁੰਚੀ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਜੀ, ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਮੇਜਰ ਸਿੰਘ ਤੇ ਗੁਰਮੀਤ ਕੌਰ। ਅਸੀਂ ਪਿੰਡ ਸ਼ਾਹਪੁਰ ਨਵਾਂ ਸ਼ਹਿਰ ਦੇ ਲਾਗੇ ਤੋਂ ਰਹਿਣ ਵਾਲੇ ਹਾਂ ਤੇ ਅਨੰਦਪੁਰ ਸਾਹਿਬ ਨੂੰ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਪੈਦਲ ਚੱਲ ਕੇ ਜਾਂਦੇ ਹੁੰਦੇ ਸੀ।
ਅੱਛਾ, ਕਿੰਨੀ ਦੂਰ ਸੀ ਤੁਹਾਡੇ ਤੋਂ ਅਨੰਦਪੁਰ ਸਾਹਿਬ?
ਸਾਤੋਂ ਪੁਰਾਣੀ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ 20 ਕੋਹ ਹੈ।
20 ਕੋਹ ਦਾ ਮਤਲਬ ਥੋੜਾ ਦੱਸ ਸਕਦੇ ਹੋ, ਕਿੰਨੇ ਕਿਲੋਮੀਟਰ ਬਣ ਜਾਂਦਾ ਹੋਊਗਾ?
ਕਿਲੋਮੀਟਰ 30 ਤੋਂ ਉੱਪਰੇ ਹੋ ਜਾਂਦੇ ਆ। ਹਾਂ,
20 ਕੋਹ ਦੀਆਂ ਗੱਲਾਂ ਸੁਣਦੇ ਹੁੰਦੇ ਆ, ਕੋਹ ਬਾਰੇ ਤਾਂ।
ਤੁਰ ਕੇ ਆਉਂਦੇ ਹੁੰਦੇ ਸੀ, ਹਾਂਜੀ, ਤੁਰ ਕੇ ਆਉਂਦੇ ਹੁੰਦੇ ਸੀਗੇ, ਬੱਸਾਂ ਨਸੀ ਜਾਂਦੀਆਂ।
ਤੇ ਅਸੀਂ ਹਾਂ, ਸਾਡੇ ਕੋਲ ਸਾਈਕਲ ਵੀ ਨਹੀਂ ਹੁੰਦੇ ਹੈ ਉਦੋਂ, ਤੇ ਫਿਰ ਬਾਬੇ ਦੀ ਕਿਰਪਾ ਨਾਲ ਸਾਈਕਲ ਵੀ ਆ ਗਏ ਤੇ ਬੱਸਾਂ ਦੇ ਉੱਪਰ ਵੀ ਜਾਣੇ ਲਈ ਹਿੰਮਤ ਹੋ ਗਈ ਤੇ ਗੱਡੀਆਂ ਵੀ ਆ ਗਈਆਂ ਤੇ ਹੁਣ ਬਾਬੇ ਦੀ ਕਿਰਪਾ ਨਾਲ ਵਲਾਇਤ ਦੇ ਵਿੱਚ ਪਹੁੰਚ ਗਏ ਹਾਂ, ਵੁਲਵਰਹੈਂਪਟਨ।
ਤੇ ਦਰਸ਼ਨ ਕਰਨ ਵਾਸਤੇ ਪਹੁੰਚੇ ਹੋ ਅੱਜ ਤੁਸੀਂ ਇੱਥੇ?
ਅੱਜ ਅਸੀਂ ਸਿਰਫ ਦਰਸ਼ਨ ਕਰਨੇ ਹੀ ਆਏ।
ਨਹੀਂ, ਸਾਡੇ ਅਖੰਡ ਪਾਠ ਅਸੀਂ ਕਰਾਇਆ ਕੱਲ, ਰਖਾਇਆ ਇੱਥੇ, ਤੇ ਕੱਲ ਨੂੰ ਸਮਾਪਤੀ ਆ। ਤੇ ਇਸ ਕਰਕੇ ਅਸੀਂ ਸੁੱਖਿਆ ਸੀਗਾ ਆਪਣੇ ਬੱਚਿਆਂ ਦੀ ਤੰਦਰੁਸਤੀ ਲਈ, ਤੇ ਸਾਨੂੰ ਵਾਹਿਗੁਰੂ ਨੇ ਬੱਚੇ ਦਿੱਤੇ ਆ ਤੇ ਇਸ ਕਰਕੇ ਅਸੀਂ ਆਏ ਆ।
ਸਾਡੇ ਪੋਤੀਆਂ ਦੇ ਗਾਹਾਂ,
ਸਭ ਦਾ ਵਾਹਿਗੁਰੂ ਭਲਾ ਕਰੇ। Akaal Channel ਸੰਗਤ ਵਾਲਿਆਂ ਨੂੰ, ਬ੍ਰੈਡਫੋਰਡੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ। ਓਕੇ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਖਾਲਸਾ ਸਾਜਨਾ ਦਿਹਾੜਾ ਵਾ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੁਸੀਂ ਗੱਲ ਕੀਤੀ ਆ, ਤੁਸੀਂ ਕਿਹਾ ਕਿ ਪੈਦਲ ਜਾਂਦੇ ਹੁੰਦੇ ਸੀ, ਹੁਣ ਕਿਵੇਂ ਜਾਂਦੇ ਹੋ? ਆਪਣੀਆਂ ਗੱਡੀਆਂ ਦੇ ਉੱਤੇ ਗੁਰੂ ਬਖਸ਼ਿਸ਼ ਹੋਈ ਆ?
ਹੁਣ ਤਾਂ ਬਾਬੇ ਦੀ ਕਿਰਪਾ ਹੈ, ਆਪਣੀਆਂ ਗੱਡੀਆਂ ਤੇ ਬਜਾਏ ਵੀ ਕਿਰਾਏ ਤੇ ਗੱਡੀਆਂ ਕਰ ਲਈਦੀਆਂ, ਕਿਉਂਕਿ ਬਾਹਰ ਤੋਂ ਆਈਦਾ, ਆਂਦਿਆਂ ਨੂੰ ਗੱਡੀਆਂ ਫਿਰ ਖਰਾਬ ਹੋ ਜਾਂਦੀਆਂ। ਹਾਂ ਜੀ।
ਤੇ ਕਿੰਨੇ ਕੁ ਚਿਰਾਂ ਬਾਅਦ ਚੱਕਰ ਲੱਗ ਜਾਂਦਾ ਜੀ ਇੱਥੇ?
ਅਸੀਂ ਤਾਂ ਦੋ ਜਣ ਇੱਕ ਹਰ ਸਾਲ ਲਾਣੇ ਆ, ਕਰੋਨੇ ਦੀ ਵਜ੍ਹਾ ਕਰਕੇ 2 ਸਾਲ ਨਹੀਂ ਸੀ ਚੱਕਰ ਲੱਗਿਆ, ਤੇ ਹੁਣ ਤਾਂ ਬਾਬੇ ਦੀ ਕਿਰਪਾ ਹੈ।
ਤੇ ਹੁਣ ਸਾਲ ਬਾਅਦ ਆ ਜਾਈਦਾ, ਆ ਕੇ ਮਹੀਨਾ, ਡੇਢ ਮਹੀਨਾ, 2 ਮਹੀਨੇ ਤੱਕ ਅਸੀਂ ਇੱਥੇ ਰਹਿ ਕੇ ਜਾਈਦਾ।
Akaal Channel ਵੇਖਦੇ ਹੋਣੇ ਜੀ ਉੱਥੇ?
ਹਾਂਜੀ, ਹਾਂਜੀ, ਹੁਣ ਐਤਕੀ ਸਾਡੇ ਨਾਲ
ਇਹਨਾਂ ਦੇ Akaal Channel ਵਾਲਿਆਂ ਦੇ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆਪਣੇ ਸਿੰਘ ਸਰਦਾਰ ਦੇਖ ਕੇ। ਵਾਹਿਗੁਰੂ ਜੀ ਕਾ ਖਾਲਸਾ।
ਇਸ ਸਾਲ ਸਾਡੇ ਨਾਲ ਸਾਡਾ ਛੋਟਾ ਲੜਕਾ ਤੇ ਪ੍ਰਾਹੁਣਾ ਸਾਡਾ, ਜਵਾਈ ਕਹਿਣ ਦਾ ਮਤਲਬ, ਤੇ ਕੁੜੀ ਤੇ ਉਹ ਬਿੱਲੀ ਭੁੱਲਰ ਤੋਂ, ਨਕੋਦਰ ਤੋਂ ਹੈ, ਉਹ ਵੀ ਸਾਡੇ ਨਾਲ ਹੀ ਆਏ ਆ। ਪਿੱਛੇ ਉਹਨਾਂ ਦੇ ਹੈ ਨਹੀਂ ਸੀ, ਅਸੀਂ ਕਿਹਾ ਵੀ ਤੁਸੀਂ ਸਾਡੇ ਕੋਲੇ ਰਹਿਣਾ, ਜਿਹੜੇ ਦਿਨ ਰਹਿਣਾ ਉਹਨੀ 20 ਦਿਨ ਰਹਿ ਕੇ ਚਲੇ ਜਾਣਾ।
ਧੀ ਰਾਣੀ ਤੇ ਜਵਾਈ ਸਾਹਿਬ ਤੁਹਾਡੇ ਕੋਲ ਹੀ ਰਹਿੰਦੇ ਆ?
ਹਾਂਜੀ, ਹਾਂਜੀ, ਉਹ ਵੀ ਪੋਤੇ ਪੋਤੀਆਂ ਵਾਲੇ ਹੋਏ ਹੋਏ ਆ, ਬਾਬੇ ਦੀ ਕਿਰਪਾ ਨਾਲ।
ਅਖੰਡ ਪਾਠ ਸਾਹਿਬ ਵੀ ਤੁਹਾਨੂੰ ਬੜੀ ਵਧੀਆ ਟਾਈਮ ਮਿਲਿਆ ਜੀ। ਉਧਰਲੇ ਪਾਸੇ ਖਾਲਸੇ ਦਾ ਸਾਜਨਾ ਦਿਹਾੜਾ, ਨਾਲੇ ਤੇ ਖਾਲਸੇ ਦਾ ਸਾਜਨਾ ਦਿਹਾੜਾ ਮਨਾ ਰਹੇ ਹੋ, ਨਾਲੇ
ਜਦੇ ਮਿਲ ਗਿਆ, ਅਸੀਂ ਚਿੱਟੀਆਂ ਪੱਗਾਂ ਵਾਲਿਆਂ ਦੇ ਉੱਥੋਂ ਬੁੱਕ ਕੀਤਾ ਇੰਗਲੈਂਡ ਤੋਂ ਸਾਨੂੰ ਜਦੇ, ਹਾਂਜੀ, ਜਦੇ ਸਾਨੂੰ ਮਿਲ ਗਈ ਸੇਵਾ ਤੇ ਅਸੀਂ
ਸੇਵਾ ਮਿਲ ਗਈ। ਤੇ ਜਿੱਦਾਂ ਕੱਲ੍ਹ ਨੂੰ ਸਵੇਰੇ ਜਿਹੜਾ ਉਹਨੂੰ 6:30 ਵਜੇ ਕਿਹਾ ਹੈ ਵੀ ਭੋਗ ਪਾ ਦੇਣੇ ਅਸੀਂ, ਤੇ ਤੁਸੀਂ ਉਹ ਤੋਂ ਪਹਿਲਾਂ ਆ ਜਾਇਓ।
ਅਸੀਂ ਉਹਨਾਂ ਨੂੰ ਮਿਲਣ ਚੱਲੇ ਹਾਂ,
ਤੇ ਰਮਾਲਾ ਸਾਹਿਬ
ਮੇਰੇ ਭਾਈ ਸਾਹਿਬ ਤੇ ਬਕਾਪੁਰ ਤੋਂ ਆਏ, ਹੁਣ ਅਸੀਂ ਉਹਨੂੰ ਮੇਲਾ ਕਰਨ ਚੱਲੇ ਹਾਂ, ਉੱਥੇ ਮਿਲਣ ਚੱਲੇ ਆ, ਨਾਲੇ ਪਾਠ ਸੁਣਨ ਚੱਲੇ ਆ।
ਨਾਲੇ Akaal Channel ਨਾਲ ਜੁੜੇ ਰਹੋ। ਸੇਵਾਵਾਂ ਚੰਗੀਆਂ ਲੱਗਦੀਆਂ ਸਾਡੀਆਂ?
ਬਹੁਤ ਬਹੁਤ ਪੁੱਤ, ਵਾਹਿਗੁਰੂ ਤੁਹਾਡੀਆਂ ਉਮਰਾਂ ਵੱਡੀਆਂ ਕਰੇ, ਤੁਹਾਡੇ ਆਸਰੇ ਨਾਲ ਅਸੀਂ ਫਿਰਦੇ ਆ ਪੁੱਤ ਸਾਨੂੰ।
ਤੁਹਾਡੇ ਆਸਰੇ ਨਾਲ ਜੀ, ਗੁਰੂ ਦਾ ਆਸਰਾ ਸਾਰਾ।
ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਾਜਿਆ ਹੋਇਆ ਖਾਲਸਾ ਜੋ ਹੈ, ਅੱਜ ਦੁਨੀਆ ਦੇ ਵਿੱਚ, ਹਰ ਦੇਸ਼ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਮੱਲਾਂ ਮਾਰ ਰਿਹਾ। ਵਾਹਿਗੁਰੂ ਸੱਚੇ ਪਾਤਸ਼ਾਹ ਇੱਦਾਂ ਹੀ ਚੜ੍ਹਦੀਆਂ ਕਲਾਂ ਰੱਖੇ ਤੇ ਆਪਣਾ ਮਿਹਰ ਦਾ ਹੱਥ ਰੱਖੇ ਤੇ ਅੱਗੇ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰ ਮੇਜਰ ਸਿੰਘ ਤੇ ਬੀਬੀ ਗੁਰਮੀਤ ਕੌਰ ਸਾਡੇ ਨਾਲ ਜੁੜੇ ਸੀ, ਵੋਲਵਰਹੈਂਪਟਨ ਤੋਂ ਆਏ ਆ, ਬਰਮਿੰਘਮ ਸ਼ਹਿਰ ਤੋਂ ਆ, ਤੇ Akaal Channel ਦਾ ਉਪਰਾਲਾ ਵੇਖਿਆ ਤੇ ਵੇਖ ਕੇ ਜਦੋਂ ਆਹਮੋ ਸਾਹਮਣੇ ਹੋਏ ਆ ਤੇ ਦਰਸ਼ਨ ਕੀਤੇ, ਜਿੱਥੇ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਵੀ ਕਰਵਾ ਰਹੇ ਹਾਂ ਤੁਹਾਨੂੰ, ਉੱਥੇ ਸੰਗਤਾਂ ਦੇ ਦਰਸ਼ਨ ਵੀ ਕਰਵਾ ਰਹੇ ਹਾਂ। ਧੰਨਵਾਦ ਇਹਨਾਂ ਦਾ, ਵੀਰਾਂ ਦਾ, ਭੈਣਾਂ ਦਾ, ਮਾਤਾਵਾਂ ਦਾ, ਜਿਹੜੇ ਕਿ Akaal Channel ਨਾਲ ਜੁੜੇ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਹਮੇਸ਼ਾ ਹੀ ਕਹਿੰਦੇ Akaal Channel ਚੱਲਦਾ। ਤੇ ਅੱਜ 325ਵਾਂ ਜਿਹੜਾ ਖਾਲਸੇ ਦਾ ਜਨਮ ਦਿਹਾੜਾ ਵਾ, Akaal Channel ਵੱਲੋਂ ਤੇ ਸਰਦਾਰ ਮੇਜਰ ਸਿੰਘ ਜੀ, ਗੁਰਮੀਤ ਕੌਰ ਜੀ ਵੱਲੋਂ ਤੇ Akaal Channel ਵੱਲੋਂ ਇਸ ਦਿਹਾੜੇ ਦੀਆਂ ਤੁਹਾਨੂੰ ਵੀ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦਾ ਸਾਜਨਾ ਦਿਹਾੜਾ ਵਾ ਅੱਜ ਵਿਸਾਖੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ, ਜਿੱਥੇ ਕਿ ਕਿਸਾਨੀ ਦੇ ਵਾਸਤੇ ਆਪਾਂ ਗੱਲ ਕਰਦੇ ਹਾਂ ਜਦੋਂ, ਤੇ ਉਦੋਂ ਜਦੋਂ ਵਿਸਾਖੀ ਆਉਂਦੀ ਆ, ਉਦੋਂ ਫਸਲਾਂ ਪੱਕ ਜਾਂਦੀਆਂ, ਕਣਕ ਪੱਕ ਜਾਂਦੀ ਆ ਤੇ ਕਿਸਾਨ ਝੂਮਦਾ, ਕਿਉਂਕਿ ਉਹਨੂੰ ਇੱਕ ਆਸ ਹੁੰਦੀ ਆ, ਆਸ ਦੀ ਕਿਰਨ ਸੀ ਜਿਹੜੀ ਉਹ ਕਣਕ ਹੁੰਦੀ ਆ ਤੇ ਉਹਦਾ ਖਾਤਰ ਉਹਨੂੰ ਖੁਸ਼ੀ ਦਾ ਰੌਂ ਹੁੰਦਾ। ਤੇ ਉੱਥੇ ਜੇ ਆਪਾਂ 325 ਸਾਲ ਪਹਿਲੋਂ ਦੀ ਗੱਲ ਕਰਦੇ ਹਾਂ ਤੇ ਉਸ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਆਨੰਦਾਂ ਦੀ ਪੁਰੀ ਵਿਖੇ ਖਾਲਸੇ ਦਾ ਜਨਮ ਹੁੰਦਾ।
325 ਸਾਲਾਂ ਦੇ ਵਿੱਚ ਜੋ ਪ੍ਰਾਪਤੀਆਂ, ਜੋ ਉਪਲਬਧੀਆਂ ਖਾਲਸੇ ਨੇ ਕੀਤੀਆਂ, ਉਹਦੇ ਬਾਰੇ ਵੀ ਤੁਸੀਂ ਜਾਣਦੇ ਹੋ। ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਆ, ਜਿੱਥੇ ਦਰਸ਼ਨ ਦਿਦਾਰੇ ਵੀ ਕਰ ਰਹੇ ਆ ਤੇ ਨਾਲ ਨਾਲ ਸੰਗਤ ਨਾਲ ਗੱਲਬਾਤ ਵੀ ਕਰਾਂਗੇ। ਤੇ ਸਾਡੇ ਨਾਲ ਇੰਗਲੈਂਡ ਦੀ ਧਰਤੀ ਤੋਂ ਹੀ ਸੰਗਤ ਪਹੁੰਚੀ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਜੀ, ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਮੇਜਰ ਸਿੰਘ ਤੇ ਗੁਰਮੀਤ ਕੌਰ। ਅਸੀਂ ਪਿੰਡ ਸਾਹਪੁਰ ਨਵਾਂ ਸ਼ਹਿਰ ਦੇ ਲਾਗੇ ਤੋਂ ਰਹਿਣ ਵਾਲੇ ਹਾਂ ਤੇ ਅਨੰਦਪੁਰ ਸਾਹਿਬ ਨੂੰ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਪੈਦਲ ਚੱਲ ਕੇ ਜਾਂਦੇ ਹੁੰਦੇ ਸੀ।
ਅੱਛਾ, ਕਿੰਨੀ ਦੂਰ ਸੀ ਤੁਹਾਡੇ ਤੋਂ ਅਨੰਦਪੁਰ ਸਾਹਿਬ?
ਸਾਤੋਂ ਪੁਰਾਣੀ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ 20 ਕੋਹ ਹੈ।
20 ਕੋਹ ਦਾ ਮਤਲਬ ਥੋੜਾ ਦੱਸ ਸਕਦੇ ਹੋ, ਕਿੰਨੇ ਕਿਲੋਮੀਟਰ ਬਣ ਜਾਂਦਾ ਹੋਊਗਾ?
ਕਿਲੋਮੀਟਰ 30 ਤੋਂ ਉੱਪਰੇ ਹੋ ਜਾਂਦੇ ਆ। ਹਾਂ,
20 ਕੋਹ ਦੀਆਂ ਗੱਲਾਂ ਸੁਣਦੇ ਹੁੰਦੇ ਆ, ਕੋਹ ਬਾਰੇ ਤਾਂ।
ਤੁਰ ਕੇ ਆਉਂਦੇ ਹੁੰਦੇ ਸੀਗੇ, ਹਾਂਜੀ, ਤੁਰ ਕੇ ਆਉਂਦੇ ਹੁੰਦੇ ਸੀਗੇ, ਬੱਸਾਂ ਨਸੀ ਜਾਂਦੀਆਂ।
ਤੇ ਅਸੀਂ ਹਾਂ, ਸਾਡੇ ਕੋਲ ਸਾਈਕਲ ਵੀ ਨਹੀਂ ਹੁੰਦੇ ਹੈ ਉਦੋਂ, ਤੇ ਫਿਰ ਬਾਬੇ ਦੀ ਕਿਰਪਾ ਨਾਲ ਸਾਈਕਲ ਵੀ ਆ ਗਏ ਤੇ ਬੱਸਾਂ ਦੇ ਉੱਪਰ ਵੀ ਜਾਣੇ ਲਈ ਹਿੰਮਤ ਹੋ ਗਈ ਤੇ ਗੱਡੀਆਂ ਵੀ ਆ ਗਈਆਂ ਤੇ ਹੁਣ ਬਾਬੇ ਦੀ ਕਿਰਪਾ ਨਾਲ ਵਲਾਇਤ ਦੇ ਵਿੱਚ ਪਹੁੰਚ ਗਏ ਹਾਂ, ਵੁਲਵਰਹੈਂਪਟਨ।
ਤੇ ਦਰਸ਼ਨ ਕਰਨ ਵਾਸਤੇ ਪਹੁੰਚੇ ਹੋ ਅੱਜ ਤੁਸੀਂ ਇੱਥੇ?
ਅੱਜ ਅਸੀਂ ਸਿਰਫ ਦਰਸ਼ਨ ਕਰਨੇ ਹੀ ਆਏ।
ਨਹੀਂ, ਸਾਡੇ ਅਖੰਡ ਪਾਠ ਅਸੀਂ ਕਰਾਇਆ ਕੱਲ, ਰਖਾਇਆ ਇੱਥੇ, ਤੇ ਕੱਲ ਨੂੰ ਸਮਾਪਤੀ ਆ। ਤੇ ਇਸ ਕਰਕੇ ਅਸੀਂ ਸੁੱਖਿਆ ਸੀ ਆਪਣੇ ਬੱਚਿਆਂ ਦੀ ਤੰਦਰੁਸਤੀ ਲਈ, ਤੇ ਸਾਨੂੰ ਵਾਹਿਗੁਰੂ ਨੇ ਬੱਚੇ ਦਿੱਤੇ ਆ ਤੇ ਇਸ ਕਰਕੇ ਅਸੀਂ ਆਏ ਆ।
ਸਾਡੇ ਪੋਤੀਆਂ ਦੇ ਗਾਹਾਂ ਬੱਚੇ।
ਸਭ ਦਾ ਵਾਹਿਗੁਰੂ ਭਲਾ ਕਰੇ। Akaal Channel ਸੰਗਤ ਵਾਲਿਆਂ ਨੂੰ, ਬ੍ਰੈਡਫੋਰਡੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ। ਓਕੇ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਖਾਲਸਾ ਸਾਜਣਾ ਦਿਹਾੜਾ ਵਾ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੁਸੀਂ ਗੱਲ ਕੀਤੀ ਆ, ਤੁਸੀਂ ਕਿਹਾ ਕਿ ਪੈਦਲ ਜਾਂਦੇ ਹੁੰਦੇ ਸੀ, ਹੁਣ ਕਿਵੇਂ ਜਾਂਦੇ ਹੋ? ਆਪਣੀਆਂ ਗੱਡੀਆਂ ਦੇ ਉੱਤੇ ਗੁਰੂ ਬਖਸ਼ਿਸ਼ ਹੋਈ ਆ?
ਹੁਣ ਤਾਂ ਬਾਬੇ ਦੀ ਕਿਰਪਾ ਹੈ, ਆਪਣੀਆਂ ਗੱਡੀਆਂ ਤੇ ਬਜਾਏ ਵੀ ਕਿਰਾਏ ਤੇ ਗੱਡੀਆਂ ਕਰ ਲਈਦੀਆਂ, ਕਿਉਂਕਿ ਬਾਹਰ ਤੋਂ ਆਈਦਾ, ਆਂਦਿਆਂ ਨੂੰ ਗੱਡੀਆਂ ਫਿਰ ਖਰਾਬ ਹੋ ਜਾਂਦੀਆਂ। ਹਾਂਜੀ,
ਤੇ ਕਿੰਨੇ ਕੁ ਚਿਰਾਂ ਬਾਅਦ ਚੱਕਰ ਲੱਗ ਜਾਂਦਾ ਜੀ ਇੱਥੇ?
ਅਸੀਂ ਤਾਂ ਦੋ ਜਣ ਇੱਕ ਹਰ ਸਾਲ ਲਾਣੇ ਆ, ਕਰੋਨੇ ਦੀ ਵਜ੍ਹਾ ਕਰਕੇ 2 ਸਾਲ ਨਹੀਂ ਸੀ ਚੱਕਰ ਲੱਗਿਆ, ਤੇ ਹੁਣ ਤਾਂ ਬਾਬੇ ਦੀ ਕਿਰਪਾ ਹੈ ਤੇ ਹੁਣ ਸਾਲ ਬਾਅਦ ਆ ਜਾਈਦਾ, ਆ ਕੇ ਮਹੀਨਾ, ਡੇਢ ਮਹੀਨਾ, 2 ਮਹੀਨੇ ਤੱਕ ਅਸੀਂ ਇੱਥੇ ਰਹਿ ਕੇ ਜਾਈਦਾ।
ਸਾਲ ਮਗਰੋਂ ਆ
Akaal Channel ਵੇਖਦੇ ਹੁੰਦੇ ਜੀ ਉੱਥੇ?
ਹਾਂਜੀ ਹਾਂਜੀ, ਹੁਣ ਐਤਕੀ ਸਾਡੇ ਨਾਲ
ਸ਼ਾਬਾਸ਼ ਇਹਨਾਂ ਦੇ Akaal Channel ਵਾਲਿਆਂ ਦੇ, ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆਪਣੇ ਸਿੰਘ ਸਰਦਾਰ ਦੇਖ ਕੇ। ਵਾਹਿਗੁਰੂ ਜੀ ਕਾ ਖਾਲਸਾ।
ਇਸ ਸਾਲ ਸਾਡੇ ਨਾਲ ਸਾਡਾ ਛੋਟਾ ਲੜਕਾ ਤੇ ਪ੍ਰਾਹੁਣਾ ਸਾਡਾ ਜਵਾਈ, ਕਹਿਣ ਦਾ ਮਤਲਬ, ਤੇ ਕੁੜੀ, ਤੇ ਉਹ ਬਿੱਲੀ ਭੁੱਲਰ ਤੋਂ, ਨਕੋਦਰ ਤੋਂ ਆਏ, ਉਹ ਵੀ ਸਾਡੇ ਨਾਲ ਹੀ ਆਏ ਆ। ਪਿੱਛੇ ਉਹਨਾਂ ਦੇ ਹੈ ਨਹੀਂ ਸੀ, ਅਸੀਂ ਕਿਹਾ ਵੀ ਤੁਸੀਂ ਸਾਡੇ ਕੋਲੇ ਰਹਿਣਾ, ਜਿਹੜੇ ਦਿਨ ਰਹਿਣਾ ਉਹਨੀ 20 ਦਿਨ ਰਹਿ ਕੇ ਚਲੇ ਜਾਣਾ।
ਧੀ ਰਾਣੀ ਤੇ ਜਵਾਈ ਸਾਹਿਬ ਤੁਹਾਡੇ ਕੋਲ ਹੀ ਰਹਿੰਦੇ ਆ?
ਹਾਂਜੀ ਹਾਂਜੀ, ਉਹ ਵੀ ਪੋਤੇ ਪੋਤੀਆਂ ਵਾਲੇ ਹੋਏ ਹੋਏ ਬਾਬੇ ਦੀ ਕਿਰਪਾ ਨਾਲ।
ਸੋ
ਅਖੰਡ ਪਾਠ ਸਾਹਿਬ ਵੀ ਤੁਹਾਨੂੰ ਬੜੀ ਵਧੀਆ ਟਾਈਮ ਮਿਲਿਆ ਜੀ। ਉਧਰਲੇ ਪਾਸੇ ਖਾਲਸੇ ਦਾ ਸਾਜਨਾ ਦਿਹਾੜਾ, ਨਾਲੇ ਤੇ ਖਾਲਸੇ ਦਾ ਸਾਜਨਾ ਦਿਹਾੜਾ ਮਨਾ ਰਹੇ ਹੋ, ਨਾਲੇ
ਜਦੇ ਮਿਲ ਗਿਆ। ਅਸੀਂ ਚਿੱਟੀਆਂ ਪੱਗਾਂ ਵਾਲਿਆਂ ਦੇ ਉੱਥੋਂ ਬੁੱਕ ਕੀਤਾ ਇੰਗਲੈਂਡ ਤੋਂ ਸਾਨੂੰ ਜਦੇ, ਹਾਂਜੀ, ਜਦੇ ਸਾਨੂੰ ਮਿਲ ਗਈ ਸੇਵਾ ਤੇ ਅਸੀਂ
ਸੇਵਾ ਮਿਲ ਗਈ। ਤੇ ਜਿੱਦਾਂ ਕੱਲ ਨੂੰ ਸਵੇਰੇ ਜਿਹੜਾ ਉਹਨੂੰ 6:30 ਵਜੇ ਕਿਹਾ ਹੈ ਵੀ ਭੋਗ ਪਾ ਦੇਣੇ ਅਸੀਂ, ਤੇ ਤੁਸੀਂ ਉਹ ਤੋਂ ਪਹਿਲਾਂ ਆ ਜਾਇਓ।
ਅਸੀਂ ਉਹਨਾਂ ਨੂੰ ਮਿਲਣ ਚੱਲੇ ਆ।
ਤੇ ਰਮਾਲਾ ਸਾਹਿਬ
ਮੇਰੇ ਭਾਈ ਸਾਹਿਬ ਤੇ ਬਕਾਪੁਰ ਤੋਂ ਆਏ, ਹੁਣ ਅਸੀਂ ਉਹਨੂੰ ਮੇਲਾ ਕਰਨ ਚੱਲੇ ਆ, ਉੱਥੇ ਮਿਲਣ ਚੱਲੇ ਆ, ਨਾਲੇ ਪਾਠ ਸੁਣਨ ਚੱਲੇ ਆ।
ਨਾਲੇ Akaal Channel ਨਾਲ ਜੁੜੇ ਰਹੋ। ਸੇਵਾਵਾਂ ਚੰਗੀਆਂ ਲੱਗਦੀਆਂ ਸਾਡੀਆਂ?
ਬਹੁਤ ਬਹੁਤ ਪੁੱਤ, ਵਾਹਿਗੁਰੂ ਤੁਹਾਡੀਆਂ ਉਮਰਾਂ ਵੱਡੀਆਂ ਕਰੇ, ਤੁਹਾਡੇ ਆਸਰੇ ਨਾਲ ਅਸੀਂ ਫਿਰਦੇ ਆ ਪੁੱਤ ਸਾਨੂੰ।
ਆਸਰੇ ਨਾਲ ਜੀ, ਗੁਰੂ ਦਾ ਆਸਰਾ ਸਾਰਾ।
ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਾਜਿਆ ਹੋਇਆ ਖਾਲਸਾ ਜੋ ਹੈ, ਅੱਜ ਦੁਨੀਆ ਦੇ ਵਿੱਚ, ਹਰ ਦੇਸ਼ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਮੱਲਾਂ ਮਾਰ ਰਿਹਾ। ਵਾਹਿਗੁਰੂ ਸੱਚੇ ਪਾਤਸ਼ਾਹ ਇਦਾਂ ਹੀ ਚੜ੍ਹਦੀਆਂ ਕਲਾਂ ਰੱਖੇ ਤੇ ਆਪਣਾ ਮਿਹਰ ਦਾ ਹੱਥ ਰੱਖੇ ਤੇ ਅੱਗੇ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰ ਮੇਜਰ ਸਿੰਘ ਤੇ ਬੀਬੀ ਗੁਰਮੀਤ ਕੌਰ ਸਾਡੇ ਨਾਲ ਜੁੜੇ ਸੀ, ਵੋਲਵਰਹੈਂਪਟਨ ਤੋਂ ਆਏ ਆ, ਬਰਮਿੰਘਮ ਸ਼ਹਿਰ ਤੋਂ ਆ, ਤੇ Akaal Channel ਦਾ ਉਪਰਾਲਾ ਵੇਖਿਆ ਤੇ ਵੇਖ ਕੇ ਜਦੋਂ ਆਹਮੋ ਸਾਹਮਣੇ ਹੋਏ ਆ ਤੇ ਦਰਸ਼ਨ ਕੀਤੇ, ਜਿੱਥੇ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਵੀ ਕਰਵਾ ਰਹੇ ਆ ਤੁਹਾਨੂੰ, ਉੱਥੇ ਸੰਗਤਾਂ ਦੇ ਦਰਸ਼ਨ ਵੀ ਕਰਵਾ ਰਹੇ ਆ। ਧੰਨਵਾਦ ਇਹਨਾਂ ਦਾ, ਵੀਰਾਂ ਦਾ, ਭੈਣਾਂ ਦਾ, ਮਾਤਾਵਾਂ ਦਾ, ਜਿਹੜੇ ਕਿ Akaal Channel ਨਾਲ ਜੁੜੇ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਹਮੇਸ਼ਾ ਹੀ ਕਹਿੰਦੇ Akaal Channel ਨਾਲ ਚੱਲਦਾ। ਤੇ ਅੱਜ 325ਵਾਂ ਜਿਹੜਾ ਖਾਲਸੇ ਦਾ ਜਨਮ ਦਿਹਾੜਾ ਵਾ, Akaal Channel ਵੱਲੋਂ ਤੇ ਸਰਦਾਰ ਮੇਜਰ ਸਿੰਘ ਜੀ, ਗੁਰਮੀਤ ਕੌਰ ਜੀ ਵੱਲੋਂ ਤੇ Akaal Channel ਵੱਲੋਂ ਇਸ ਦਿਹਾੜੇ ਦੀਆਂ ਤੁਹਾਨੂੰ ਵੀ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।